ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 8:30 ਤੇ ਸਮਰ ਦੇ ਪਾਪਾ ਅੱਜ 7 ਵਜੇ ਕੰਮ ਤੇ ਚਲੇ ਗਏ ਤੇ ਸ਼ਾਇਦ ਲੈਂਟਰ ਲੂੰਟਰ ਪੈਣਾ ਸੀਗਾ ਤੇ ਪਰ ਬਾਹਰ ਆ ਗਿਆ ਜੀ ਮੀਂਹ, ਮੌਸਮ ਖਰਾਬ ਹੋ ਗਿਆ ਆ ਤੇ ਬਹੁਤ ਜ਼ਿਆਦਾ ਬੱਦਲ ਆਇਆ ਹੋਇਆ ਸੀਗਾ, ਇੰਨੀ ਕਾਲੀ ਘਾਟ ਹੈ ਨਾ, ਤੇ ਮਤਲਬ ਆਲੇ ਦੁਆਲੇ ਕਿਤੇ ਹੈ ਨਾ ਪੈ ਰਿਹਾ ਸੀ ਕਾਫੀ, ਤੇ ਹੁਣ ਇੱਥੇ ਵੀ ਆ ਗਿਆ ਆ। ਦੇਖੋ ਕਦੋਂ ਤੱਕ ਰਹਿੰਦਾ ਆ। ਹੁਣ ਨਾ ਮੀਂਹ ਦਾ ਇੰਨਾ ਮਤਲਬ ਅੱਗੇ ਹੁੰਦਾ ਸੀ, ਜਿੱਦਾਂ ਹੁਣ ਆ ਵੀ ਗਰਮੀ ਹੋਈ ਸੀਗੀ ਵੀ ਠੰਡਾ ਹੋ ਜਾਣਾ ਮੌਸਮ, ਇੱਦਾਂ ਦਾ ਹੈ ਨਹੀਂ ਗਾ, ਚਾਅ ਜਿਹਾ ਜਿੱਦਾਂ ਕਹਿ ਦਿੰਦੇ ਆ, ਕਿਉਂਕਿ ਮੀਂਹ ਆ ਤਾਂ ਹੁਣ ਲੱਗਦਾ ਆ ਡਰ ਹੈ ਨਾ, ਜਿੱਦਾਂ ਦੇ ਆਪਣੇ ਹਾਲਾਤ ਹੋਏ ਸੀਗੇ ਤਾਂ ਕਰਕੇ। ਤੇ ਚਲੋ ਮਾੜਾ ਮੋਟਾ ਪੈ ਜਾਵੇ, ਕੋਈ ਗੱਲ ਨਹੀਂ ਹੈ ਨਾ, ਜ਼ਿਆਦਾ ਪਰ ਰਚਮਾ ਰੁਚਮਾ ਨਾ ਪਵੇ ਹਜੇ ਤਾਂ, ਕਿਉਂਕਿ ਕਾਫੀ ਹੈ ਨਾ ਸਾਰਿਆਂ ਦੇ ਕੋਠੇ ਚੋਂਦੇ ਪਏ ਸੀਗੇ ਤੇ ਹਜੇ ਧੁੱਪਾਂ ਕਿਤੇ ਕਿੰਨੀਆਂ ਕੁ ਲੱਗੀਆਂ ਆ। ਤੇ ਅਸੀਂ ਤਰਪਾਲ ਲਾਈ ਨਹੀਂ ਸੀਗੀ ਉੱਦਾਂ, ਤੇ ਉਹ ਵੀ ਹੁਣ ਇੱਦੀ ਹਵਾ ਹੁਵਾ ਨਾਲ ਫਟ ਫੁੱਟ ਜਾਂਦੀ ਇੰਨੀ, ਹਾਂ ਮਤਲਬ ਵਧੀਆ ਨਹੀਂ ਲਿਆਂਦੀ ਸੀਗੀ, ਹਲਕੀ ਸੀਗੀ। ਤੇ ਬਾਕੀ ਮੀਂਹ ਪੈ ਰਿਹਾ ਆ, ਹਜੇ ਤਾਂ ਹੌਲੀ ਹੌਲੀ ਆ। ਤੇ ਬਾਕੀ ਦੇਖੋ ਮੌਸਮ ਤਾਂ ਕਾਫੀ ਖਰਾਬ ਹੋਇਆ ਆ। ਕੀ ਕਰਦਾ ਸਮਰ ਆਹ? ਵਾਓ! ਤਾਕੇ ਚ ਨਾ ਹੱਥ ਨਾ ਲਾਈਂ ਪੁੱਤਾਂ ਨੂੰ। ਉਹ ਉਧਰ ਨੂੰ ਸਿੱਟੋ ਤਾਂ ਪਰੇ ਨੂੰ, ਉਹ ਉੱਥੇ ਸਾਈਡ ਤੇ, ਸਾਈਡ ਜੀ ਨੂੰ ਇੱਕ। ਲੈ ਤਾਂ ਗੈਸ ਬਾਲੀ ਜਾਂਦੇ ਆ, ਮੋਮਬੱਤੀ ਜੀ ਲੈ ਲਾ, ਡੱਬੇ ਜਿਹੇ ਚ ਹੋਣੀ ਮੈਨੂੰ ਲੱਗਦਾ ਪਈ। ਇਹਨੂੰ ਲਾ ਕੇ ਰੱਖਣੀ ਪੈਂਦੀ ਕਿੰਨਾ ਚਿਰ ਇਹ। ਟਾਈਮ ਹੋ ਗਿਆ ਜੀ 5:15, 5:30 ਹੋ ਗਏ। ਇਹ ਕੀ ਆ? ਹੋਈ, ਡਰ ਲੱਗਦਾ ਮੈਨੂੰ। ਇਹ ਕੀ ਆ? ਇਹਦੀਆਂ ਬੰਦ ਹੀ ਹੋਈ ਜਾਂਦੀਆਂ। ਇਹ ਕੀ ਆ? ਇਹ ਨਹੀਂ, ਨਹੀਂ ਪੁੱਤ, ਨਹੀਂ, ਏਦਾਂ ਨਹੀਂ, ਅੱਗ ਆ ਇਹ। ਅੱਗ ਆ।
ਇੱਧਰ ਲੈ ਕੇ ਆ।
ਕਿੰਨਾ ਖਰਾਬ ਆ, ਮੈਨੂੰ ਡਰਾਉਂਦਾ ਆ। ਆ ਇੱਥੋਂ ਫੜ ਲਓ, ਆ ਦੇ ਦੋ। ਇਹ ਨਾ ਮੰਮੀ ਹੁਣੀ ਪਿਛਲੀ ਵਾਰ ਦੀਵਾਲੀ ਜਦੋਂ ਦੇ ਕੇ ਗਏ ਸੀਗੇ, ਉਦੋਂ ਦੀਆਂ। ਮੈਂ ਇੱਧਰ ਲੱਗੀ ਆ ਜੀ ਆਲੂ ਪਿਆਜ਼ ਕੱਟਣ, ਆਪਾਂ ਬਣਾਉਣੇ ਆ ਜੀ ਸੀਮੀ, ਮੋਟੀ ਆ ਥੋੜ੍ਹੀ ਜਿਹੀ ਸੀਮੀ ਦੀ ਦਾਲ। ਤੇ ਲੇਟ ਹੋ ਗਏ, ਮੰਮੀ ਕਿਤੇ ਗਏ ਸੀ, ਫਿਰ ਆਉਂਦੇ ਹੋਏ ਲੈ ਕੇ ਆਏ ਆ। ਤੇ ਹੁਣ ਮੈਂ ਕੱਟ ਲਵਾਂ, ਮੁੜ ਕੇ ਸਵੇਰ ਦਾ ਵਲੌਗ ਹੀ ਨਹੀਂ ਬਣਾ ਹੋਇਆ। ਪਹਿਲਾਂ ਸੂਟ ਨੂੰ ਕੱਟਣ ਨੂੰ ਘੰਟਾ ਲੱਗ ਗਿਆ, ਲਾਈਨਿੰਗਾਂ ਲੂਨਿੰਗਾਂ ਕੱਟਣੀਆਂ ਸੀਗੀਆਂ ਤੇ ਉਹਦੀ ਸੈਟਿੰਗ ਜੀ ਕਰਨੀ ਸੀ, ਕੱਪੜਾ ਔਰਗੈਂਜ਼ਾ ਜਿਹਾ ਦਾ ਆ ਜੈਂਪਰ ਦਾ, ਤੇ ਉਹ ਵੀ ਹਨਾ ਟਿਕਦਾ ਜਿਹਾ ਨਹੀਂ ਸੀਗਾ ਤੇ ਕਾਫੀ ਜ਼ਿਆਦਾ ਟਾਈਮ ਮੈਨੂੰ ਕੱਟਣ ਨੂੰ ਲੱਗ ਗਿਆ। ਤੇ ਪਰ ਫਿਰ ਰੋਟੀ ਪਾਣੀ ਦੁਪਹਿਰਾ ਹੋ ਗਿਆ ਤੇ ਹੈਦੀ ਬਸ ਵੀਡੀਓ ਬਣਾ ਨਹੀਂ ਹੋਈ। ਤੇ ਇੱਥੇ ਮੈਂ ਸਲਵਾਰ ਸਾਰੀ ਜੋੜ ਜੂੜ ਲਈ ਆ, ਬਸ ਹੁਣ ਇਹਦੇ ਵਲ ਪਾ ਕੇ ਬੈਲਟ ਜੋੜਨੀ ਆ ਤੇ ਪੌਂਚੇ। ਇਹ ਮੈਂ ਹੁਣ ਨਾ ਫਟਾਫਟ ਰਸੋਈ ਦਾ ਕੰਮ ਨਿਬੇੜ ਲਵਾਂ ਤੇ ਫਿਰ ਮੈਂ ਸੀਣਾ ਆ ਥੋੜ੍ਹਾ ਜਿਹਾ। ਤੇ ਕੱਪੜੇ ਮੈਂ ਲਾਹ ਕੇ ਰੱਖ ਲਏ ਆ ਤੇ ਪਰ ਹਜੇ ਮੈਂ ਨਾ ਉਹ ਨਹੀਂ ਕੀਤੇ ਹੈਗੇ, ਤਹਿਾਂ ਨਹੀਂ ਲਾਈਆਂ ਹੈਗੀਆਂ ਜਿਹੜੇ ਉਹ ਟੇਬਲ ਤੇ ਪਏ। ਤਾਂ ਜਿਹੜੇ ਮੇਰੇ ਆਹ ਸੀਣ ਵਾਲੇ ਆਏ ਆ, ਇਹ ਵਾਲੇ ਆ, ਇਹ ਮੈਂ ਬਾਹਰ ਹੀ ਰੱਖੇ ਸੀਗੇ ਤੇ ਇੱਧਰ ਲੱਗੇ ਉਹ ਆ ਦੋਨੀ ਜਾਣੇ ਉਹ ਚਲਾਉਣ। ਤੇ ਬਾਕੀ ਹੁਣ ਮੈਂ ਨਾ ਆਹ ਕੱਟ ਲਵਾਂ, ਇਹ ਮੈਂ ਮਸ਼ੀਨ 'ਚ ਇੱਦਾਂ ਗ੍ਰਾਈਂਡ ਕਰਨੀ, ਮੋਟੇ ਮੋਟੇ ਕੱਟ ਕੇ ਧੋ ਕੇ ਤਾਂ ਆਪਾਂ ਫਟਾਫਟ ਜਿਹੜਾ ਆ ਤੜਕਾ ਲਾ ਲਈਏ। ਤੇ ਤੜਕਾ ਲਾ ਕੇ ਨਾਲ ਹੀ ਮੈਂ ਰੋਟੀ ਬਣਾ ਲੈਣੀ ਤੇ ਇਹ ਰਿੱਝੀ ਜਾਊਂਗੇ ਗੈਸ ਤੇ ਹੀ ਤੇ ਮੈਂ ਜਾਨੂੰ ਰੋਟੀ ਬਣਾ ਲੂੰਗੀ।
ਬਾਂਚੋ, ਮੰਮਾ ਆਪਣੇ ਨੂੰ ਮੋਬਾਈਲ ਦੇ ਦੇ ਮੰਗਦੀ। ਓ ਬਾਂਚੋ, ਮੰਮਾ ਨੂੰ ਮੋਬਾਈਲ ਦੇ ਦੇ।
ਜਾ ਲਿਆ।
ਵੀਡੀਓ ਬਣਾ ਲਓ।
ਪਹਿਲਾਂ ਇਹਨੂੰ ਕਾਹਲੀ ਪਈ ਸੀਗੀ।
ਇੱਥੇ ਲੂਲਾਂ ਦੇ, ਇੱਥੇ ਨਹੀਂ।
ਬਾਬਿਆਂ ਕੋ ਬੀਜਿਆ ਤਾਂ ਨਹੀਂ।
ਇੱਥੇ ਨਹੀਂ, ਇੱਥੇ ਵੀ। ਰੋਹਿਤ, ਤੇਰਾ ਵਲੌਗ ਬਣ ਜਾਣਾ।
ਪਰੇ ਹੋ ਜਾਓ, ਅੱਖਾਂ 'ਚ ਹੀ ਵੱਜਣੇ। ਅੱਖਾਂ 'ਚ ਹੀ ਵੱਜਣੇ ਆ।
ਉਹ ਤਾਂ ਅੱਗ ਪਊਗੀ ਫੇਰ ਜਾਣਾ ਤਾਂ ਉਹਨੂੰ ਦੇਖੋ। ਭੈਣ ਕਿੱਦਾਂ ਚੁੰਨੀਆਂ ਲਪੇਟੀਆਂ ਇਹ ਦਿਵਾਲੀ ਵੀ।
ਚਾਚੇ ਰਾਵਣ ਨੇ ਡਿੱਗ ਵੀ ਜਾਣਾ ਹੈ।
ਆ ਵਿਚਾਰੇ ਦੇ ਥੱਲੇ ਪਟਾਕੇ ਹੀ ਨਹੀਂ ਪਾਏ। ਹੁਣ ਤਾਂ ਰਸਤੇ ਵੀ ਨਹੀਂ ਪਾਏ ਵਿਚਾਰੇ ਨੇ। ਥੱਲੇ ਅੱਗ ਲਾਈ, ਥੱਲੇ ਡਿੱਗ। ਬਸ ਲੱਗੇ।
ਜਲਦੀ। ਚਲੋ ਜੀ।
ਅਰੇ ਸਿਰ 'ਚ ਵੱਜਣੇ ਉਹਦੇ।
ਸਿਰ 'ਚ ਕਿੱਥੇ ਆ? ਸਿਰ 'ਚ ਹੁਣੇ ਬੁਲਟ ਜਾਣਾ।
ਇੰਨੇ ਰਾਵਣ ਤੋਂ ਡਰ ਗਈ।
ਕਿੱਥੇ ਆ?
ਆ ਜਾ, ਆ ਜਾ, ਕੁਛ ਨਹੀਂ ਹੁੰਦਾ।
ਸਿਰ ਰਹਿ ਗਿਆ।
ਬਾਂਹ 'ਚ ਨਹੀਂ ਪਾਏ, ਬਾਂਹ ਉਹਨੇ ਚਾਹੀਦੀ। ਉਹ ਤਾਂ ਫਿਰ ਰਹਿ ਗਿਆ। ਸਾਈਡ ਦੀ ਵਾਲਾ ਗੱਟੂ ਰੱਖਿਆ ਉੱਥੇ ਸਾਈਡ ਦੀ ਬਾਂਹ ਤੇ।
ਸਾਈਡ ਦੀ ਜਗ੍ਹਾ ਤੇ ਗੱਟੂ ਆ, ਉਹ ਵੱਡਾ ਰੱਖਿਆ ਪਟਾਕੇ।
ਗੱਟੂ ਰੱਖਿਆ ਆ। ਚਲੋ ਜੀ। ਪੈ ਲੈਂਦੇ ਨੂੰ, ਪੈ ਲੈਂਦੇ, ਪੈ ਲੈਂਦੇ।
ਸਿਰ 'ਚ ਵੀ ਰੱਖਣੇ ਸੀਗੇ ਤਾਂ ਸਿਰ ਵੀ ਉੜਦਾ ਮਾਰੀ। ਅਰੇ ਤਾਂ ਤੇਰਾ ਪਾਪਾ ਕਹਿੰਦਾ ਪਤਾਰੇ ਦਿਖਾ ਕੇ ਲਿਆਉਣਾ ਤੈਨੂੰ ਦੁਸਹਿਰਾ। ਤਾੜੀਆਂ ਮਾਰ ਕੇ ਕਹੋ ਹੁਣ ਹੈਪੀ।
ਬਣਾ ਲਓ, ਬਣਾ ਲਓ ਬਲੌਗ ਇਹਦਾ ਤੂੰ।
ਕੀ ਸੀਗਾ ਉਹ?
ਕਾਕਾ ਉੱਡ ਗਿਆ ਬਾਬਾ ਜੀ।
ਬਾਬਾ ਜੀ ਸੀ ਕਹਿੰਦਾ।
ਬਾਬਾ ਉੱਡ ਗਿਆ।
ਬਾਬਾ ਉੱਡ ਗਿਆ।
ਰਾਵਣ ਸੀ, ਰਾਵਣ।
ਰਾਵਣ।
ਕਿ ਰਾਵਣ?
ਉਹ ਬਾਬਾ ਜੀ ਉੱਡ।
ਕੀ ਹੋ ਗਿਆ ਪੁੱਤ?
ਬਾਬਾ ਜੀ ਉੱਡ ਗਿਆ ਕਹਿੰਦਾ। ਹਾਂਜੀ, ਲਓ ਜੀ, ਤੜਕਾ ਆਪਾਂ ਲਾ ਲਿਆ। ਦੋ ਸੀਟੀਆਂ ਲਵਾ ਕੇ ਨਾ ਆਪਾਂ ਇਹਨੂੰ ਤੇ ਫਿਰ ਸੀਰਨੀ ਪਾ ਦਾਂਗੇ ਤੇ ਫਿਰ ਥੋੜਾ ਜਿਹਾ ਉੱਦਾਂ ਸੇ ਰਿੰਨ ਲਾਂਗੇ, ਹਨਾ। ਤੇ ਜੇ ਮੈਂ ਨਾਲ ਹੀ ਸੀਰਨੀ ਜੀ ਪਾ ਦਿੰਦੀ ਨਾ, ਤੇ ਫਿਰ ਇਹ ਜ਼ਿਆਦਾ ਘੁਲ ਜਾਂਦੀ ਆ ਤੇ ਸਾਰੀ ਜਿੱਦਾਂ ਮਤਲਬ ਉਹ ਹੋ ਜਾਂਦੀ ਆ, ਇਹ ਕੜਾਹ ਜਿਹਾ ਬਣ ਜਾਂਦਾ ਤਾਂ ਕਰਕੇ। ਤੇ ਹੁਣ ਰਾਵਣ ਲੂਹ ਕੇ ਹਟੇ ਆ ਉਹ ਨਿਆਣੇ ਤੇ ਅਸੀਂ ਦੇਖ ਕੇ ਆਏ ਸੀ ਵੀ ਸਮਰ ਹੁਣ ਫੇਰ ਬਾਹਰ ਨਿਕਲ ਗਿਆ। ਟਾਈਮ 5:45 ਹੋ ਗਏ ਤੇ ਬਸ ਆਪਾਂ ਉਹ ਦੋ ਸੀਟੀਆਂ ਲਵਾ ਕੇ ਨਾ ਲੱਗ ਲੈਣ ਦੋ, ਫਿਰ ਮੈਂ ਰੋਟੀ ਬਣਾਉਣ ਲੱਗਦੀ ਹਾਂ ਬਾਹਰ ਚੁੱਲ੍ਹੇ ਤੇ। ਫਿਰ ਮੈਂ ਚੱਲ ਥੋੜ੍ਹਾ ਟਾਈਮ ਮਾੜਾ ਜਿਹਾ ਬਹਿ ਲਵਾਂ ਤੇ ਫਿਰ ਰੋਟੀ ਬਣਾ ਕੇ ਤਾਂ ਮੈਂ ਸੇਕ ਲੱਗਦੀ ਹਾਂ ਫਿਰ। ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ ਹੋ ਗਿਆ 9 ਵੱਜ ਗਏ ਤੇ ਰੋਟੀ ਖਾ ਲਈ ਸੀਗੀ। ਸਮਰ ਵੀ ਸੌਂ ਗਿਆ ਹੈ ਬਾਹਰ, ਤੰਨੂ ਕੋਲ ਸੌਂ ਗਿਆ ਸੀਗਾ ਤੇ ਇਹਨੂੰ ਲੈ ਕੇ ਆਏ ਆ ਸਮਰ ਦੇ ਪਾਪਾ ਹੁਣ ਅੰਦਰ ਨੂੰ। ਤੇ ਬਾਕੀ ਇਹ ਵਾਲੇ ਬਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।